ਪੜ੍ਹੋ, ਜੁੜੋ, ਸੰਘਰਸ਼ ਕਰੋ, ਸਭ ਨੂੰ ਇਹੋ ਗੱਲ ਕਹਿੰਦਾ ਹਾਂ, ਸਭ ਨੂੰ ਇਹੋ ਗੱਲ ਕਹਿੰਦਾ ਹਾਂ, ਹੋ ਮੈਨੂੰ ਮੂਰਤੀਆਂ ਵਿੱਚ ਭਾਲੋ ਨਾ, ਮੈਂ ਵਿੱਚ ਕਿਤਾਬਾਂ ਰਹਿੰਦਾ ਹਾਂ। ਮੈਨੂੰ ਪੂਜਣ ਦੀ ਥਾਂ ਪੜ੍ਹ ਲੈਣਾ, ਪੜ੍ਹ ਕੇ ਅਪਣਾਇਓ ਰਾਹ ਮੇਰੇ। ਮੈਂ ਵਿਕਿਆ ਨਹੀਂ, ਮੈਂ ਝੁਕਿਆ ਨਹੀਂ, ਲੱਖਾਂ ਲੱਗੇ ਸੀ ਭਾਅ ਮੇਰੇ।
ਬਹੁਤ ਅੱਛਾ।
ਮੈਂ ਵਿਕਿਆ ਨਹੀਂ, ਮੈਂ ਝੁਕਿਆ ਨਹੀਂ, ਲੱਖਾਂ ਲੱਗੇ ਸੀ ਭਾਅ ਮੇਰੇ। ਬਸ ਝੂਠ ਦੇ ਹੜ੍ਹ ਵਿੱਚ ਹੜ੍ਹਿਆ ਨਹੀਂ, ਮੈਂ ਸੱਚ ਦੇ ਵਹਿਣੀ ਵਹਿੰਦਾ ਹਾਂ। ਉਹ ਮੈਨੂੰ ਮੂਰਤੀਆਂ ਵਿੱਚ ਭਾਲੋ ਨਾ, ਮੈਂ ਵਿੱਚ ਕਿਤਾਬਾਂ ਰਹਿੰਦਾ ਹਾਂ। ਲਾਲਚ ਵਿੱਚ ਗੁੰਮਰਾਹ ਹੋ ਜਾਂਦੇ, ਬਹੁਤੇ ਲਾਪਰਵਾਹ ਹੋ ਜਾਂਦੇ। ਮਾਰ ਕੇ ਆਪਣੇ ਪੈਰ ਕੁਹਾੜੀ, ਉਹ ਭੁਗਤਣ ਫੇਰ ਸਜ਼ਾਵਾਂ ਨੂੰ। ਵੋਟਾਂ ਵੇਲੇ ਭੁੱਲ ਜਾਂਦੇ ਨੇ ਇਹ ਬੇਗਮਪੁਰ ਦੀਆਂ ਰਾਵਾਂ ਨੂੰ।
ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ POWEROFSOCIALUNITY। ਦੋਸਤੋ, ਅੱਜ ਮੈਂ ਇੱਕ ਅਜਿਹੇ ਸਾਹਿਤਕਾਰ ਨੂੰ ਆਪ ਸਭ ਦੀ ਨਜ਼ਰ ਕਰਨ ਜਾ ਰਿਹਾ ਜਿਨ੍ਹਾਂ ਦੇ ਲਿਖੇ ਹੋਏ ਸਾਹਿਤ ਦਾ ਮੈਂ ਬਹੁਤ ਦੀਵਾਨਾ। ਬਹੁਤ ਖੂਬਸੂਰਤ ਗੀਤ ਲਿਖਦੇ ਨੇ, ਗਜ਼ਲ ਲਿਖਦੇ ਨੇ, ਨਜ਼ਮ ਲਿਖਦੇ ਨੇ ਔਰ ਉਹਨਾਂ ਦੇ ਸ਼ਬਦਾਂ ਦੇ ਵਿੱਚ ਜੋ ਮਿਠਾਸ ਹੈ, ਜੋ ਇਸਤੇਮਾਲ ਸ਼ਬਦ ਕਰਦੇ ਨੇ, ਬਾਕਮਾਲ ਕਰਦੇ ਨੇ। ਖਾਸ ਕਰਕੇ ਜਦੋਂ ਮਿਸ਼ਨਰੀ ਗੀਤ ਆਪਣੀ ਕਲਮ ਦੇ ਨਾਲ ਕਾਗਜ਼ ਦੇ ਉੱਪਰ ਲਿਖਦੇ ਨੇ ਤਾਂ ਉਸ ਵੇਲਾ ਅਜਿਹੇ ਵਿਚਾਰ, ਅਜਿਹੀ ਸੋਚ ਜਿਹੜੀ ਹੈ ਔਰ ਉਹ ਸੋਚ ਜਿਸ ਦੇ ਨਾਲ ਪੂਰੇ ਦਾ ਪੂਰਾ ਸਮਾਜ ਇੱਕ ਮੰਚ ਤੇ ਇਕੱਠਾ ਹੋ ਜਾਏ, ਕਿਉਂਕਿ ਬਾਬਾ ਸਾਹਿਬ ਨੇ ਸਾਨੂੰ ਇਕੱਠੇ ਰਹਿਣ ਵਾਸਤੇ ਬਹੁਤ ਸੰਘਰਸ਼ ਕੀਤਾ ਹੈ ਔਰ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਲੋਕ ਇੱਕ ਮੰਚ ਤੇ ਇਕੱਠੇ ਹੋ ਕੇ ਆਪਣੇ ਨਾਲ ਹੋ ਰਹੀਆਂ ਜ਼ਿਆਦਤੀਆਂ, ਉਸ ਦੇ ਖਿਲਾਫ ਆਵਾਜ਼ ਬੁਲੰਦ ਕਰ ਸਕੀਏ। ਬਾਬਾ ਸਾਹਿਬ ਦੀ ਵੀ ਇਹੀ ਸੋਚ ਸੀ। ਅੱਜ ਦੇ ਸਾਹਿਤਕਾਰ ਸ਼ਾਮ ਸਰਮਦੀ ਜੀ, ਜਿਹੜੇ ਕਿ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ, ਉਹਨਾਂ ਦੇ ਗੀਤ ਬਾ ਕਮਾਲ ਨੇ। ਬਹੁਤ ਸਾਰੇ ਗੀਤ ਉਹਨਾਂ ਦੇ YouTube ਦੇ ਉੱਪਰ ਜਿਹੜੇ ਗੀਤ ਗਾਏ ਗਏ ਨੇ ਉਹ ਪਏ ਹੋਏ ਨੇ ਔਰ ਮੈਂ ਤਕਰੀਬਨ ਉਹਨਾਂ ਦੇ ਹਰ ਗੀਤ ਨੂੰ ਬਹੁਤ ਸ਼ਿੱਦਤ ਦੇ ਨਾਲ ਸੁਣਿਆ ਹੈ। ਉਹਨਾਂ ਦੇ ਨਾਲ ਪਿਛਲੇ ਦਿਨੀ ਜਦੋਂ AMBADKAR ਊਰਜਾ ਭਵਨ ਆਏ ਤਾਂ POSU-NAMA ਚੈਨਲ ਦੇ ਸਟੂਡੀਓ ਦੇ ਵਿੱਚ ਗੱਲਬਾਤ ਕਰਨ ਦਾ ਮੌਕਾ ਮਿਲਿਆ ਔਰ ਉਹਨਾਂ ਦੇ ਨਾਲ ਕੀਤੀ ਹੋਈ ਗੱਲਬਾਤ ਔਰ ਮਿਸ਼ਨਰੀ ਗੀਤਾਂ ਦਾ ਆਪਾਂ ਲੈਂਦੇ ਆ ਆਨੰਦ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਇਸ ਵਕਤ ਸਟੂਡੀਓ ਦੇ ਵਿੱਚ ਸਾਡੇ ਨਾਲ ਇੱਕ ਬਹੁਤ ਹੀ ਖੂਬਸੂਰਤ ਪਰਸਨੈਲਿਟੀ ਵਿਰਾਜਮਾਨ ਹੈ। ਮੈਂ ਦੱਸਣਾ ਚਾਹੁੰਦਾ ਜਿਨ੍ਹਾਂ ਦੇ ਸ਼ਬਦਾਂ ਦੇ ਵਿੱਚ ਬੜੀ ਮਿਠਾਸ ਹੈ ਔਰ ਜੋ ਪੰਜਾਬੀ ਭਾਸ਼ਾ ਨੂੰ ਬੇਪਨਾਹ ਮੁਹੱਬਤ, ਬੜਾ ਸਤਿਕਾਰ ਤੇ ਬੜੀ ਇੱਜ਼ਤ ਦਿੰਦੇ ਨੇ। ਔਰ ਪਿਛਲੇ ਦਿਨੀ ਵੀ ਇਹਨਾਂ ਨਾਲ ਇੰਟਰਵਿਊ ਕਰਨ ਦਾ ਮੌਕਾ ਮਿਲਿਆ ਔਰ ਅੱਜ ਮੇਰੇ ਲਈ ਬੜੀ ਖੁਸ਼ਕਿਸਮਤੀ, ਆਪਣੇ ਆਪ ਨੂੰ ਸੁਭਾਗ ਪ੍ਰਾਪਤ ਕਰਦਾ ਕਿ ਜਿਨ੍ਹਾਂ ਨੇ ਅੱਜ ਸਟੂਡੀਓ ਦੇ ਵਿੱਚ ਤਸ਼ਰੀਫ ਲਿਆਏ ਨੇ, ਉਹਨਾਂ ਨਾਲ ਢੇਰ ਸਾਰੀਆਂ ਮਿਸ਼ਨ ਦੀਆਂ ਗੱਲਾਂ ਕਰਾਂਗੇ, ਸਾਹਿਤ ਦੀਆਂ ਗੱਲਾਂ ਕਰਾਂਗੇ। ਉਹ ਇੱਕ ਨਾਮ ਹੈ ਔਰ ਸਾਹਿਤਿਕ ਅੰਦਾਜ਼ ਦੇ ਵਿੱਚ ਜੇ ਆਪਾਂ ਕਹੀਏ ਤੇ ਉਹਨਾਂ ਨੇ ਮਿਸ਼ਨਰੀ ਗੀਤਾਂ ਨੂੰ ਵੀ ਬਹੁਤ ਖੂਬਸੂਰਤ ਤਰੀਕੇ ਨਾਲ ਲਿਖਿਆ ਹੈ ਔਰ ਬਹੁਤ ਸਾਰੇ ਗੀਤ ਜਿਹੜੇ YouTube ਦੇ ਉੱਪਰ ਉਹਨਾਂ ਦੇ ਸੁਣਨੇ ਨੂੰ ਵੀ ਆਪਾਂ ਨੂੰ ਮਿਲਦੇ ਨੇ। ਉਹ ਹੈ ਸ਼ਾਮ ਸਰਗੁੰਦੀ ਜੀ। ਸ਼ਾਮ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ।
ਸ਼ਾਮ ਜੀ, ਕਿੱਥੋਂ ਬਿਲੋਂਗ ਕਰਦੇ ਹੋ? ਇਹ ਪਿੰਡ ਕਿਹੜਾ ਹੈ, ਕਿਹੜਾ ਜ਼ਿਲ੍ਹਾ ਪੈਂਦਾ ਹੈ, ਕਿਸ ਤਰ੍ਹਾਂ ਮਤਲਬ ਆਪਣੀ ਬੈਕਗ੍ਰਾਉਂਡ ਦੱਸੋ।
ਮੇਰਾ ਪਿੰਡ ਸਰਗੁੰਦੀ ਹੈ ਜੀ।
ਜੀ।
ਸ਼ਾਮ ਮੇਰਾ ਨਾਂ ਆ।
ਜੀ।
ਤੇ ਆਪਣੇ ਪਿੰਡ ਨੂੰ ਪਹਿਲ ਦੇ ਨਾਲ ਤਖੱਲਸ ਦੇ ਤੌਰ ਤੇ ਲਾਇਆ ਹੋਇਆ ਹੈ।
ਜੀ ਜੀ।
ਤੇ ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ, ਲਾਗੇ ਗੁਰਾਇਆ ਦੇ ਕੋਲ।
ਫਿਰ ਸਾਹਿਤ ਦੇ ਨਾਲ ਕਿਸ ਤਰ੍ਹਾਂ ਜੁੜ ਗਏ ਤੁਸੀਂ?
ਬਸ ਮਿੱਟੀ ਦਾ ਮੋਹ ਹੈ ਜੀ।
ਜੀ।
ਮਿੱਟੀ ਦੇ ਮੋਹ ਕਰਕੇ ਭਾਸ਼ਾ ਨਾਲ ਪਿਆਰ ਕਰਦੇ ਹਾਂ।
ਹੂੰ ਹੂੰ
ਪੰਜਾਬੀ ਮਾਂ ਦੇ ਜਾਏ ਆ ਤੇ ਪੰਜਾਬੀ ਦੇ ਲਈ ਹੀ ਕੰਮ ਕਰਦੇ ਆ ਤੇ ਜਿੰਨਾ ਚਿਰ ਸਾਹ ਨੇ ਕਰਦੇ ਰਵਾਂਗੇ।
ਜੀ ਜੀ। ਕਿਸੇ ਰਾਈਟਰ ਤੋਂ ਪ੍ਰਭਾਵਿਤ ਹੋਇਆ, ਉਹਨਾਂ ਦੀ ਲਿਖਤਾਂ ਤੋਂ ਪ੍ਰਭਾਵਿਤ? ਕਿਉਂਕਿ ਕੋਈ ਵੀ ਆਪਾਂ ਕੰਮ ਕਰਦੇ ਹਾਂ, ਕਿਸੇ ਨਾ ਕਿਸੇ ਨੂੰ ਈਸ਼ਟ, ਆਪਣਾ ਗੁਰੂ ਆਪਣਾ ਉਹ ਜ਼ਰੂਰ ਮੰਨਦੇ ਹਾਂ। ਆਪ ਜੀ ਦੀ ਜ਼ਿੰਦਗੀ ਦੇ ਵਿੱਚ ਅਜਿਹਾ ਸਾਹਿਤਕਾਰ ਕੌਣ ਸੀ ਜਿਸ ਤੋਂ ਕਾਫੀ ਜ਼ਿਆਦਾ ਤੁਸੀਂ ਪ੍ਰਭਾਵਿਤ ਹੋਏ?
ਪ੍ਰਭਾਵਿਤ ਤਾਂ ਸਰ ਮੈਂ ਬਹੁਤ ਸਾਰੇ ਹੈਗੇ ਆ, ਨਾਮ ਜੇ ਲਈਏ ਬਹੁਤ ਲੰਬੀ ਲਿਸਟ ਆ।
ਜੀ।
ਕਿਉਂਕਿ ਸਾਡੇ ਇਸ ਧਰਤੀ ਦੇ ਉੱਤੇ ਬਹੁਤ ਸਾਰੇ ਨਾਮਵਰ ਸ਼ਾਇਰ ਪੈਦਾ ਹੋਏ ਆ, ਬੁੱਧੀਜੀਵੀ ਪੈਦਾ ਹੋਏ ਆ, ਮਹਾਂਪੁਰਸ਼ ਪੈਦਾ ਹੋਏ ਆ, ਕਿਉਂਕਿ ਨਾਮਾਂ ਦੀ ਲਿਸਟ ਤਾਂ ਬਹੁਤ ਵੱਡੀ ਆ।
ਹੂੰ ਹੂੰ ਹੂੰ
ਤੇ ਮੇਰੇ ਲਈ ਤਾਂ ਸਾਰੇ ਸਤਿਕਾਰਯੋਗ ਨੇ, ਜਿੰਨੇ ਸੀਨੀਅਰ ਨੇ, ਮੇਰੇ ਤੋਂ ਵੱਡਾ ਹੈ, ਮੇਰੇ ਤੋਂ ਭਾਵੇਂ ਛੋਟੇ ਵੀ ਵਧੀਆ ਲਿਖਦੇ, ਸਾਰੇ ਮੇਰੇ ਲਈ ਸਤਿਕਾਰਯੋਗ ਨੇ।
ਤੁਹਾਡੇ ਪਰਿਵਾਰ ਵਿੱਚ ਵੀ ਪਹਿਲਾਂ ਕੋਈ ਲਿਖਦਾ ਸੀ?
ਨਹੀਂ ਜੀ, ਪਰਿਵਾਰ ਦੇ ਵਿੱਚ ਕੋਈ ਨਹੀਂ ਸੀ ਲਿਖਦਾ।
ਗੀਤ ਹੀ ਲਿਖਦੇ ਹੋ ਜਾਂ ਕਿਸੇ ਨਜ਼ਮ ਨੂੰ, ਗਜ਼ਲ ਨੂੰ?
ਜੀ ਹਾਂ ਜੀ, ਗੀਤ ਪਹਿਲਾਂ ਮੈਂ ਗੀਤ ਵੀ ਲਿਖਦਾ ਸੀ, ਹੁਣ ਥੋੜਾ ਜਿਹਾ ਝੁਕਾਅ ਮੇਰਾ ਗਜ਼ਲਾਂ ਵੱਲ ਵੀ ਹੋਇਆ।
ਅੱਛਾ ਸ਼ਾਮ ਜੀ, ਕਿਤੇ ਨਾ ਕਿਤੇ ਆਪਣੀ ਜਦੋਂ ਗੱਲਬਾਤ ਹੁੰਦੀ ਸੀ ਤਾਂ ਤੁਸੀਂ ਦੱਸਦੇ ਸੀ ਕਿ ਮੇਰੀਆਂ ਕੁਝ ਕਿਤਾਬਾਂ ਵੀ ਆਈਆਂ ਹੋਈਆਂ ਨੇ।
ਜੀ ਜੀ।
ਮੈਂ ਕਹਿੰਦਾ ਕਿ ਉਹਨਾਂ ਦਾ ਜ਼ਿਕਰ ਹੋਣਾ ਬਹੁਤ ਜ਼ਰੂਰੀ ਹੈ। ਕਿਹੜੀਆਂ ਕਿਹੜੀਆਂ ਕਿਤਾਬਾਂ ਉਹ ਕਦੋਂ ਕਦੋਂ ਆਈਆਂ ਸੀ?
ਜੀ, ਮੇਰੀਆਂ ਚਾਰ ਕਿਤਾਬਾਂ, ਚਾਰ ਪੰਜ ਕਿਤਾਬਾਂ ਆਈਆਂ ਮਲਟੀ ਹੈ ਬਿਲਕੁਲ, ਮੇਰੀ ਅਜੇ ਇਕੱਲੇ ਦੀ ਕੋਈ ਕਿਤਾਬ ਨਹੀਂ ਆਈ।
ਜੀ ਜੀ।
ਤੇ ਜਿਹੜੀ ਮੇਰੀ ਪਹਿਲੀ ਕਿਤਾਬ ਸੀ ਉਹ ਨਵੀਂ ਚੇਤਨਾ ਪੰਜਾਬੀ ਲੇਖਕ ਮੰਚ ਵੱਲੋਂ।
ਜੀ।
ਦੂਸਰੀ ਕਿਤਾਬ ਵੀ ਜਿਹੜੀ ਸੀ ਹਰਫਾਂ ਦਾ ਚਾਨਣ, ਉਹ ਵੀ ਨਵੀਂ ਚੇਤਨਾ ਪੰਜਾਬੀ ਲੇਖਕ ਮੰਚ ਵੱਲੋਂ।
ਜੀ।
ਉਹਦਾ ਪਹਿਲੇ ਦਾ ਨਾਮ ਸੀ ਸ਼ਬਦਾਂ ਦੀ ਲੋ, ਦੂਸਰੀ ਦਾ ਸੀਗਾ ਹਰਫਾਂ ਦਾ ਚਾਨਣ, ਤੇ ਇੱਕ ਸੀਗੀ ਧੀਆਂ, ਉਹਦੇ ਵਿੱਚ ਵੀ ਮੇਰੀਆਂ ਰਚਨਾਵਾਂ ਨੇ।
ਜੀ। ਓਕੇ।
ਤੇ ਫਿਰ ਆਪਣੇ ਸ਼ਬਦ ਸਿਰਜਣਹਾਰੇ ਵੋਲੀਅਮ 3, ਵੋਲੀਅਮ 4 ਤੇ ਆਉਣ ਵਾਲੀ ਪੰਜਵੀਂ ਦੇ ਵਿੱਚ ਵੀ ਮੇਰੀਆਂ ਰਚਨਾਵਾਂ ਨੇ।
ਮਿਸ਼ਨਰੀ ਗੀਤ ਜਦੋਂ ਲਿਖਦੇ ਹੋ ਤੇ ਇੱਕ ਬੈਕਗ੍ਰਾਉਂਡ ਦੀਆਂ ਤਸਵੀਰਾਂ ਸਾਡੇ ਸਾਹਮਣੇ ਆ ਜਾਂਦੀਆਂ, ਉਹ ਸਟਰਗਲ ਦੀਆਂ ਤਸਵੀਰਾਂ ਜੋ ਸਾਡੇ ਬਜ਼ੁਰਗਾਂ ਨੇ ਹੰਢਾਇਆ ਹੈ ਸਟਰਗਲ। ਕਿਸ ਤਰ੍ਹਾਂ ਦੇ ਵਿਸ਼ੇ ਮਿਸ਼ਨਰੀ ਗੀਤਾਂ ਦੇ ਵਿੱਚ ਹੁੰਦੇ ਨੇ?
ਵਿਸ਼ੇ ਤਾਂ ਸਮਾਨਤਾ ਦੀ ਗੱਲ ਹੈ, ਜਿਹੜਾ ਜੋ ਗੈਰ ਬਰਾਬਰੀ ਜੋ ਚੱਲ ਰਿਹਾ ਸਿਸਟਮ ਤੁਹਾਡੇ ਸਾਹਮਣੇ ਆ, ਜਾਤੀ ਪ੍ਰਥਾ, ਇਹਨਾਂ ਚੀਜ਼ਾਂ ਨੂੰ ਦੇਖ ਕੇ ਮਨ ਦੇ ਵਿੱਚ ਉਹ ਵਲਵਲੇ ਉੱਠਦੇ ਰਹਿੰਦੇ। ਇਹਨਾਂ ਨੂੰ ਮੈਂ ਖੁਦ ਹੰਢਾਇਆ।
ਹੰਢਾਇਆ।
ਅੱਜ ਵੀ ਉਹ ਦੇਖਣ ਨੂੰ ਕਿਤੇ ਨਾ ਕਿਤੇ ਮਿਲਦਾ। ਬੇਸ਼ੱਕ ਅਸੀਂ ਬਹੁਤ ਤਰੱਕੀ ਕਰ ਲਈ, ਸਾਡੇ ਸਮਾਜ ਨੇ ਬਹੁਤ ਸਾਰੇ।
ਮਤਲਬ ਤੁਹਾਡੇ ਮਿਸ਼ਨਰੀ ਗੀਤਾਂ ਵਿੱਚ ਕਿਤੇ ਨਾ ਕਿਤੇ ਸੱਚਾਈ ਦਾ ਪੂਰਾ ਆਲਮ ਹੈ।
ਜੀ ਜੀ, ਬਿਲਕੁਲ ਜੀ।
ਜੋ ਕਿਤੇ ਨਾ ਕਿਤੇ ਤੁਸੀਂ ਹੰਢਾਇਆ ਹੋਇਆ।
ਬਿਲਕੁਲ ਜੀ, ਬਿਲਕੁਲ।
ਕੀ ਸੁਣਾ ਰਹੇ ਹੋ ਸਾਨੂੰ ਸਰ?
ਬਾਬਾ ਸਾਹਿਬ ਦਾ ਮੈਂ ਇੱਕ ਗੀਤ ਪਹਿਲਾਂ ਤੁਹਾਨੂੰ ਸੁਣਾਵਾਂਗਾ।
ਪਲੀਜ਼।
ਕਿ ਉਹ ਵੀ ਕਿਉਂਕਿ ਬਾਬਾ ਸਾਹਿਬ ਦਾ ਜਿਹੜਾ ਅਸਲ ਜਿਹੜਾ ਮਕਸਦ ਆ, ਉਹ ਤੋਂ ਥੋੜਾ ਜਿਹਾ ਲੋਕੀ ਭਟਕ ਗਏ ਆ। ਤੇ ਮੈਂ ਕੋਸ਼ਿਸ਼ ਕੀਤੀ, ਇੱਕ ਗੀਤ ਰਾਹੀਂ ਰਿਕਾਰਡ ਹੋਇਆ ਸੀ VS Jakhu ਦੀ ਆਵਾਜ਼ ਦੇ ਵਿੱਚ ਪਿਛਲੇ ਸਾਲ ਕੀਤਾ ਸੀ, ਤੇ ਮੈਂ ਉਹੀ ਗੀਤ ਤੁਹਾਡੇ ਸਾਹਮਣੇ ਰੂਬਰੂ ਕਰਾਂਗਾ।
ਜੀ। ਜੀ ਜੀ ਸਰ।
ਉਸ ਤੇ ਬੋਲ ਏਦਾਂ ਜੀ: ਹੋ ਪੜੋ ਲਿਖੋ ਸੰਘਰਸ਼ ਕਰੋ, ਪੜੋ ਜੁੜੋ ਸੰਘਰਸ਼ ਕਰੋ, ਸਭ ਨੂੰ ਇਹੋ ਗੱਲ ਕਹਿੰਦਾ ਹਾਂ, ਸਭ ਨੂੰ ਇਹੋ ਗੱਲ ਕਹਿੰਦਾ ਹਾਂ, ਹੋ ਮੈਨੂੰ ਮੂਰਤੀਆਂ ਵਿੱਚ ਭਾਲੋ ਨਾ, ਮੈਂ ਵਿੱਚ ਕਿਤਾਬਾਂ ਰਹਿੰਦਾ ਹਾਂ।
ਬਹੁਤ ਖੂਬ।
ਹੋ ਮੈਨੂੰ ਮੂਰਤੀਆਂ ਵਿੱਚ ਭਾਲੋ ਨਾ, ਮੈਂ ਵਿੱਚ ਕਿਤਾਬਾਂ ਰਹਿੰਦਾ ਹਾਂ। ਹੋ ਪੜੋ ਜੁੜੋ ਸੰਘਰਸ਼ ਕਰੋ। ਹੋ ਮੈਨੂੰ ਪੂਜਣ ਦੀ ਥਾਂ ਪੜ੍ਹ ਲੈਣਾ ਤੇ ਪੜ੍ਹ ਕੇ ਅਪਣਾਉਣੇ ਰਾਹ ਮੇਰੇ। ਮੈਨੂੰ ਪੂਜਣ ਦੀ ਥਾਂ ਪੜ੍ਹ ਲੈਣਾ, ਪੜ੍ਹ ਕੇ ਅਪਣਾਇਓ ਰਾਹ ਮੇਰੇ। ਮੈਂ ਵਿਕਿਆ ਨਹੀਂ, ਮੈਂ ਝੁਕਿਆ ਨਹੀਂ, ਲੱਖਾਂ ਲੱਗੇ ਸੀ ਭਾਅ ਮੇਰੇ।
ਬਹੁਤ ਅੱਛਾ।
ਮੈਂ ਵਿਕਿਆ ਨਹੀਂ, ਮੈਂ ਝੁਕਿਆ ਨਹੀਂ, ਲੱਖਾਂ ਲੱਗੇ ਸੀ ਭਾਅ ਮੇਰੇ। ਬਸ ਝੂਠ ਦੇ ਹੜ੍ਹ ਵਿੱਚ ਹੜ੍ਹਿਆ ਨਹੀਂ, ਮੈਂ ਸੱਚ ਦੇ ਵਹਿਣੀਂ ਵਹਿੰਦਾ ਹਾਂ। ਉਹ ਮੈਨੂੰ ਮੂਰਤੀਆਂ ਵਿੱਚ ਭਾਲੋ ਨਾ, ਮੈਂ ਵਿੱਚ ਕਿਤਾਬਾਂ ਰਹਿੰਦਾ ਹਾਂ, ਮੈਂ ਵਿੱਚ ਕਿਤਾਬਾਂ ਰਹਿੰਦਾ ਹਾਂ। ਭਗਵਾਨ ਨਹੀਂ ਮੈਂ ਐ ਲੋਕੋ, ਇੱਕ ਆਗੂ ਹਾਂ ਮਜ਼ਲੂਮਾਂ ਦਾ। ਰਾਤਾਂ ਨੂੰ ਸੌਣ ਇਹ ਦਿੰਦਾ ਨੀ ਮੈਨੂੰ ਚਿਹਰਾ ਮਾਸੂਮਾਂ ਦਾ। ਰਾਤਾਂ ਨੂੰ ਸੌਣ ਇਹ ਦਿੰਦਾ ਨੀ ਮੈਨੂੰ ਚਿਹਰਾ ਮਾਸੂਮਾਂ ਦਾ। ਕੰਮੀਆਂ ਮਜ਼ਦੂਰਾਂ ਦੀ ਖਾਤਰ, ਕੰਮੀਆਂ ਮਜ਼ਦੂਰਾਂ ਦੀ ਖਾਤਰ, ਤਖਤਾਂ ਮਹਿਲਾਂ ਨਾਲ ਖਹਿੰਦਾ ਹਾਂ। ਹੋ ਮੈਨੂੰ ਮੂਰਤੀਆਂ ਵਿੱਚ ਭਾਲੋ ਨਾ, ਮੈਂ ਵਿੱਚ ਕਿਤਾਬਾਂ ਰਹਿੰਦਾ ਹਾਂ, ਮੈਂ ਵਿੱਚ ਕਿਤਾਬਾਂ ਰਹਿੰਦਾ ਹਾਂ।
ਬਹੁਤ ਅੱਛਾ।
ਇਹ ਧਰਮ ਦੇ ਨਾਂ ਤੇ ਹੁੰਦੀ ਹੈ ਉਹ ਵੰਡ ਕਾਣੀ ਦੀ ਗੱਲ ਕਰਦਾ ਹਾਂ ਜੋ ਧਰਮ ਦੇ ਨਾਂ ਤੇ ਹੁੰਦੀ ਹੈ, ਵੰਡ ਕਾਣੀ ਦੀ ਗੱਲ ਕਰਦਾ ਹਾਂ, ਉਲਝੀ ਸੁਰਗੂੰਦੀ ਵਾਲੇ ਜੋ ਉਸ ਤਾਣੀ ਦੀ ਗੱਲ ਕਰਦਾ ਹਾਂ, ਉਲਝੀ ਸਰਗੁੰਦੀ ਵਾਲੇ ਜੋ ਉਸ ਤਾਣੀ ਦੀ ਗੱਲ ਕਰਦਾ ਹਾਂ।
ਬਹੁਤ
ਮੈਨੂੰ ਲੋੜ ਨਹੀਂ ਸ਼ਾਮ ਚਿਰਾਗਾਂ ਦੀ, ਹੋ ਮੈਨੂੰ ਲੋੜ ਨਹੀਂ ਸ਼ਾਮ ਚਿਰਾਗਾਂ ਦੀ, ਨਾ ਬਲੀ ਕਿਸੇ ਦੀ ਲੈਂਦਾ ਹਾਂ, ਹੋ ਮੈਨੂੰ ਮੂਰਤੀਆਂ ਵਿੱਚ ਭਾਲੋ ਨਾ, ਮੈਂ ਵਿੱਚ ਕਿਤਾਬਾਂ ਰਹਿੰਦਾ ਹਾਂ, ਮੈਂ ਵਿੱਚ ਕਿਤਾਬਾਂ ਰਹਿੰਦਾ ਹਾਂ, ਮੈਂ ਵਿੱਚ ਕਿਤਾਬਾਂ ਰਹਿੰਦਾ ਹਾਂ।
ਕਿਆ ਬਾਤ ਹੈ, ਕਿਆ ਬਾਤ ਹੈ ਸ਼ਾਮ ਜੀ, ਵਾਕਿਆ ਹੀ ਬਹੁਤ ਹੀ ਇਮੋਸ਼ਨਲ, ਕਿਉਂਕਿ ਬਾਬਾ ਸਾਹਿਬ ਦੀ ਜੇ ਸੋਚ ਦੀ ਗੱਲ ਕਰੀਏ ਤੇ ਇਹੀ ਉਹਨਾਂ ਦੀ ਸੋਚ ਸੀ। ਪਰ ਅੱਜ ਕੱਲ੍ਹ ਮਤਲਬ ਸ਼ਾਮ ਜੀ, ਕੀ ਕਾਰਨ ਹੈ ਕਿ ਸਟੈਚੂ ਬਹੁਤ ਬਾਬਾ ਸਾਹਿਬ ਦੇ ਬਣ ਰਹੇ ਨੇ, ਔਰ ਕਿਤੇ ਨਾ ਕਿਤੇ ਜਦੋਂ ਕੋਈ ਮਾੜੀ ਘਟਨਾ ਆਉਂਦੀ ਹੈ ਕਿਸੇ ਵੀ ਇਲਾਕੇ ਤੋਂ, ਤਾਂ ਉਸ ਵੇਲੇ ਮਨ ਵੀ ਬਹੁਤ ਪਰੇਸ਼ਾਨ ਹੁੰਦਾ ਹੈ।
ਜੀ ਜੀ
ਕੀ ਬਾਬਾ ਸਾਹਿਬ ਦੀ ਇਹੀ ਸੋਚ ਸੀ ਕਿ ਮੇਰੇ ਬੁੱਤ ਬਣਾਉਣੇ ਬਹੁਤ ਜ਼ਰੂਰੀ ਹੈ ਸਰ?
ਜੀ ਨਹੀਂ, ਉਹਨਾਂ ਦੀ ਬੁੱਤ ਬਣਾਉਣ ਦੀ ਸਾਨੂੰ ਲੋੜ ਨਹੀਂ ਹੈਗੀ।
ਜੀ।
ਤੇ ਉਹਨਾਂ ਦੇ ਜੋ ਵਿਚਾਰ ਆ, ਉਹਨਾਂ ਦੀ ਜੋ ਉਹਨਾਂ ਦੀ ਜੀਵਨੀ ਆ, ਜੋ ਉਹਨਾਂ ਨੇ ਸੰਘਰਸ਼ ਕੀਤਾ, ਸਾਨੂੰ ਉਹਨਾਂ ਨੂੰ ਪੜ੍ਹ ਕੇ ਉਹਨਾਂ ਤੋਂ ਪ੍ਰੇਰਨਾ ਲੈ ਕੇ ਅੱਗੇ ਕੰਮ ਕਰਨਾ ਚਾਹੀਦਾ।
ਜੀ।
ਉਹਨਾਂ ਦੇ ਵਿੱਚ ਪੜ੍ਹੋ
ਉਹਨਾਂ ਨੇ ਤਿੰਨ ਸ਼ਬਦ ਕਹੇ ਸੀ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਪੜ੍ਹਾਈ ਉਹਨਾਂ ਨੇ, ਠੀਕ ਹੈ, ਸਾਨੂੰ ਆਪਣੀ ਨੌਲੇਜ ਵਾਸਤੇ ਪੜ੍ਹਾਈ ਚਾਹੀਦੀ ਹੈ, ਪਰ ਉਸ ਪੜ੍ਹਾਈ ਦਾ ਕੀ ਸਮਾਜ ਨੂੰ ਵੀ ਫਾਇਦਾ ਹੋਣਾ ਚਾਹੀਦਾ ਜਾਂ ਇਕੱਲੇ ਜਿਸਨੇ ਪੜ੍ਹਿਆ ਉਸੇ ਨੂੰ ਫਾਇਦਾ ਹੋਣਾ ਚਾਹੀਦਾ?
ਜੀ, ਸਾਰਿਆਂ ਨੂੰ ਹੋਣਾ ਚਾਹੀਦਾ, ਫਾਇਦਾ ਸਭ ਨੂੰ ਹੋਣਾ ਚਾਹੀਦਾ।
ਜੀ।
ਐਜੂਕੇਸ਼ਨ ਹਰ ਬੱਚਾ ਪੜ੍ਹਨਾ ਚਾਹੀਦਾ, ਹਰ ਸਮਾਜ ਦੇ ਵਿੱਚ ਐਜੂਕੇਸ਼ਨ ਬਹੁਤ ਜ਼ਰੂਰੀ ਹੈ, ਕਿਉਂਕਿ ਜਿੰਨਾ ਚਿਰ ਲੋਕ ਪੜ੍ਹਨਗੇ ਨਹੀਂ ਓਨਾ ਚਿਰ ਉਹਨਾਂ ਨੂੰ ਪਤਾ ਨਹੀਂ ਲੱਗੇਗਾ ਕਿਸੇ ਗੱਲ ਦਾ।
ਸਤਿਗੁਰੂ ਰਵਿਦਾਸ ਮਹਾਰਾਜ ਦੀ ਜੇ ਗੱਲ ਕਰੀਏ ਤੇ ਮੈਂ ਪਿਛਲੇ ਦਿਨੀ ਉਹਨਾਂ ਦੇ ਵੀ ਮਤਲਬ ਤੁਹਾਡੇ ਲਿਖੇ ਹੋਏ ਗੀਤ ਜਿਹੜੇ ਨੇ, ਖਾਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜੀਵਨੀ ਨੂੰ ਲੈ ਕੇ, ਉਹਨਾਂ ਦੇ ਉਸ ਵੇਲੇ ਦੇ ਵਕਤ ਨੂੰ ਲੈ ਕੇ, ਮੈਂ ਚਾਹੁੰਦਾ ਵੀ ਕੁਛ ਨਾ ਕੁਛ ਉਹਨਾਂ ਬਾਰੇ ਵੀ ਸੁਣਾਇਆ ਜਾਵੇ, ਪਰ ਉਸ ਤੋਂ ਪਹਿਲਾਂ ਤੁਸੀਂ ਆਪਣੀ ਮਨਪਸੰਦ ਦਾ ਜੇਕਰ ਕੋਈ ਸੁਣਾਉਣਾ ਚਾਹੁੰਦੇ ਤਾਂ ਉਹ ਜ਼ਰੂਰ ਸੁਣਾਓ ਸਾਨੂੰ।
ਹਾਂਜੀ ਜੀ, ਉਹ ਵੀ ਠੀਕ ਹੈ ਜੀ।
ਜੀ।
ਸਤਿਗੁਰੂ ਰਵਿਦਾਸ ਮਹਾਰਾਜ ਸਾਡੇ ਮਹਾਂਪੁਰਸ਼ ਹੈ, ਰਹਿਬਰ ਹੈ ਸਾਡੇ, ਕਿਉਂਕਿ ਅਗਰ ਉਹ ਨਾ ਹੁੰਦੇ ਤਾਂ ਸ਼ਾਇਦ ਅਸੀਂ ਨਹੀਂ ਸੀ ਬੋਲ ਸਕਣਾ, ਨਹੀਂ ਸੀ ਕੋਈ ਗੱਲ ਕਰ ਸਕਣੀ।
ਰਹਿਬਰ।
ਉਸ ਤੋਂ ਬਾਅਦ ਬਾਬਾ ਸਾਹਿਬ ਕਾਂਸ਼ੀ ਰਾਮ ਜੀ ਬਹੁਤ ਸਾਡੇ ਸਤਿਕਾਰਯੋਗ ਮਾਨ, ਸਾਡੇ ਬਹੁਤ ਹੀ ਜਾਣੀ ਕਿ ਰਹਿਬਰ ਇਹੋ ਜਿਹੇ ਹੋਏ ਕਿ ਜਿਨ੍ਹਾਂ ਨੇ ਸਾਡੇ ਅੰਦਰ ਇੱਕ ਊਰਜਾ ਪੈਦਾ ਕੀਤੀ ਹੈ, ਅਸੀਂ ਬੋਲਣ ਜੋਗੇ ਹੋਏ ਹਾਂ, ਸੱਚ ਦੇ ਹੱਕ ਦੇ ਵਿੱਚ ਖੜੇ ਹੋਣਾ ਸਾਨੂੰ ਸਿਖਾਇਆ।
ਜੀ। ਜੀ। ਜੀ।
ਤੇ ਇਸੇ ਤਰ੍ਹਾਂ ਜਿਸ ਤਰ੍ਹਾਂ ਰਵਿਦਾਸ ਮਹਾਰਾਜ ਨੇ ਬੇਗਮਪੁਰੇ ਦੀ ਗੱਲ ਕੀਤੀ ਸੀ ਨਾ, ਤੇ ਬੇਗਮਪੁਰੇ ਦੀਆਂ ਗੱਲਾਂ ਤਾਂ ਸਾਰੇ ਕਰਦੇ ਆ, ਹੋਕਾ ਵੀ ਲਾਉਂਦੇ ਆ।
ਜੀ। ਅਸਲ ਵਿੱਚ ਬੇਗਮਪੁਰੇ ਦਾ ਕਨਸੈਪਟ ਹੈ ਕੀ ਹੈ? ਸਤਿਗੁਰੂ ਰਵਿਦਾਸ ਮਹਾਰਾਜ ਜੀ ਕਿਸ ਤਰ੍ਹਾਂ ਦਾ ਬੇਗਮਪੁਰਾ ਚਾਹੁੰਦੇ ਸੀ? ਕੀ ਉਹ ਪਿੰਡ ਬਣਾਉਣਾ ਚਾਹੁੰਦੇ ਸੀ, ਸ਼ਹਿਰ ਬਣਾਉਣਾ ਚਾਹੁੰਦੇ ਸੀ, ਜਾਂ ਕਿਸ ਤਰ੍ਹਾਂ ਦਾ ਸਰੀਰ ਨੂੰ ਬੇਗਮਪੁਰਾ, ਮਤਲਬ ਇਸ ਕਨਸੈਪਟ ਨੂੰ ਤੁਸੀਂ ਐਜ਼ ਏ ਰਾਈਟਰ ਕਿਸ ਤਰ੍ਹਾਂ ਸੋਚ ਰਹੇ ਹੋ?
ਬੇਗਮਪੁਰੇ ਤੇ ਉਹ ਤੁਸੀਂ ਉਹਨਾਂ ਦਾ ਸ਼ਬਦ ਜਿਹੜਾ ਆ ਉਹ ਤਾਂ ਆਟੋਮੈਟਿਕਲੀ ਉਹ ਸਾਰਾ ਕੁਝ ਦੂਜਾ ਕਰਦਾ ਆ, ਸਾਰੇ ਪੱਤਰੇ ਖੋਲ੍ਹਦਾ ਕਿ ਬਰਾਬਰਤਾ ਹੋਣੀ ਚਾਹੀਦੀ, ਕੋਈ ਨੀਵਾਂ ਨਹੀਂ ਹੋਣਾ ਕੋਈ ਚਾਹੀਦਾ, ਕੋਈ ਉੱਚਾ ਨਹੀਂ ਹੋਣਾ ਚਾਹੀਦਾ, ਕਿ ਇਹ ਕਿਸੇ ਤੇ ਕੋਈ ਬੰਦਿਸ਼ ਨਹੀਂ ਹੋਣੀ ਚਾਹੀਦੀ, ਸਾਰੇ ਮਾਨਵ ਇੱਕੋ ਜਿਹੇ ਨੇ।
ਜੀ। ਬਿਲਕੁਲ ਬਿਲਕੁਲ।
ਤੇ ਪਰ ਉਸ ਕੰਸੈਪਟ ਤੇ ਚੱਲੇ ਨਹੀਂ ਸਾਡੇ ਮਹਾਂਪੁਰਸ਼ ਵੀ, ਜਾਂ ਲਾ ਲਓ ਜਾਂ ਲੋਕ ਲਾ ਲਓ, ਬਸ ਨਾਅਰੇ ਲਾਉਣ ਤੱਕ ਸੀਮਿਤ।
ਜਿਨ੍ਹਾਂ ਲੋਕਾਂ ਦੇ ਕੋਲੋਂ ਇਸ ਕਨਸੈਪਟ ਨੂੰ ਕਲੀਅਰ ਕਰਨ ਦੀ ਉਮੀਦ ਸੀ, ਉਹਨਾਂ ਨੇ ਵੀ ਨਹੀਂ ਕਲੀਅਰ ਕੀਤਾ ਸਰ, ਉਹ ਵੀ ਕਿਸੇ ਹੋਰ ਪਾਸੇ ਨੂੰ ਚੱਲ ਪਏ।
ਬਸ ਇਹ ਮੈਂ ਰਚਨਾ ਤੁਹਾਨੂੰ ਇਹੋ ਜਿਹੀ ਸਾਂਝੀ ਕਰਨੀ ਚਾਹਾਂਗਾ ਤੁਹਾਡੇ ਨਾਲ।
ਐਸੇ ਕਰਕੇ।
ਹਾਂਜੀ।
ਜੀ ਜੀ।
ਤੇ ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਣਾ ਵੀ ਕਿੱਥੋਂ ਤੱਕ ਉਹ ਬੇਗਮਪੁਰਾ ਜਿਹੜੇ ਉਹਨਾਂ ਨੇ ਸਿਰਫ ਉਹਨਾਂ ਨੂੰ ਮਾਈਕ ਤੱਕ ਹੀ ਰੱਖ ਲਿਆ, ਸਟੇਜਾਂ ਤੱਕ ਹੀ ਰੱਖ ਲਿਆ, ਉਹਨੂੰ ਵਿਚਾਰਾਂ ਨੂੰ ਲੈ ਕੇ ਨਹੀਂ ਗਏ, ਘਰ ਘਰ ਨਹੀਂ ਪਹੁੰਚਾਇਆ ਹੈਗਾ।
ਜੀ ਜੀ ਜੀ।
ਲਾਲਚ ਵਿੱਚ ਗੁੰਮਰਾਹ ਹੋ ਜਾਂਦੇ, ਵੋਟ ਦੀ ਗੱਲ ਵੀ ਹੈ ਜੀ। ਕਿਉਂਕਿ ਅੱਜ ਹੁਣ ਜਿਹੜਾ ਸਮਾਂ ਆ ਉਹ ਤਾਂ ਹੁਣ ਜੇ ਤੁਸੀਂ ਬੇਗਮਪੁਰਾ ਲਿਆਉਣਾ ਤਾਂ ਤੁਹਾਨੂੰ ਵੋਟ ਦਾ ਸਹੀ ਇਸਤੇਮਾਲ ਕਰਨਾ ਪਏਗਾ, ਨਹੀਂ ਤਾਂ ਉਹ ਉੱਦਾਂ ਨਹੀਂ ਹੋਣਾ।
ਇਸਤੇਮਾਲ ਕਰਨਾ
ਲਾਲਚ ਵਿੱਚ ਗੁੰਮਰਾਹ ਹੋ ਜਾਂਦੇ, ਬਹੁਤੇ ਲਾਪਰਵਾਹ ਹੋ ਜਾਂਦੇ, ਮਾਰ ਕੇ ਆਪਣੇ ਪੈਰ ਕੁਹਾੜੀ ਤੇ ਭੁਗਤਣ ਫੇਰ ਸਜ਼ਾਵਾਂ ਨੂੰ। ਵੋਟਾਂ ਵੇਲੇ ਭੁੱਲ ਜਾਂਦੇ ਨੇ ਇਹ ਬੇਗਮਪੁਰ ਦੀਆਂ ਰਾਵਾਂ।
ਬਿਊਟੀਫੁਲ, ਬਿਊਟੀਫੁਲ। ਦੁਬਾਰਾ, ਪੂਰਾ ਦੁਬਾਰਾ।
ਲਾਲਚ ਵਿੱਚ ਗੁੰਮਰਾਹ ਹੋ ਜਾਂਦੇ, ਬਹੁਤੇ ਲਾਪਰਵਾਹ ਹੋ ਜਾਂਦੇ, ਮਾਰ ਕੇ ਆਪਣੇ ਪੈਰ ਕੁਹਾੜੀ ਉਹ ਭੁਗਤਣ ਫੇਰ ਸਜ਼ਾਵਾਂ ਨੂੰ। ਵੋਟਾਂ ਵੇਲੇ ਭੁੱਲ ਜਾਂਦੇ ਨੇ ਇਹ ਬੇਗਮਪੁਰ ਦੀਆਂ ਰਾਵਾਂ ਨੂੰ। ਵੋਟਾਂ ਵੇਲੇ ਭੁੱਲ ਜਾਂਦੇ ਨੇ ਇਹ ਬੇਗਮਪੁਰ ਦੀਆਂ ਰਾਵਾਂ ਨੂੰ। ਸੁਣਦੇ ਬਾਣੀ ਇਹ ਪੜ੍ਹਦੇ ਬਾਣੀ, ਬਣਦੇ ਨਹੀਂ ਸਮੇਂ ਦੇ ਹਾਣੀ। ਇੱਕ ਦੂਜੇ ਦੀਆਂ ਲੱਤਾਂ ਖਿੱਚਦੇ, ਕੌਮ ਮੇਰੇ ਦੀ ਉਲਝੀ ਤਾਣੀ। ਛਾਂਗ ਛਾਂਗ ਕੇ ਹੱਥੀਂ ਇਹ ਰੁੱਖ ਭਾਲਣ ਠੰਡੀਆਂ ਛਾਵਾਂ ਨੂੰ। ਵੋਟਾਂ ਵੇਲੇ ਭੁੱਲ ਜਾਂਦੇ ਨੇ ਇਹ ਬੇਗਮਪੁਰ ਦੀਆਂ ਰਾਵਾਂ ਨੂੰ। ਜੇਕਰ ਬਾਬਾ ਸਾਹਿਬ ਨਾ ਹੁੰਦੇ, ਕਿਧਰੇ ਇਨਕਲਾਬ ਨਾ ਹੁੰਦੇ। ਚੁੱਪ ਦੇ ਜਿੰਦਰੇ ਲੱਗ ਜਾਣੇ ਸੀ, ਸਾਡੇ ਕੋਲ ਜਵਾਬ ਨਾ ਹੁੰਦੇ। ਸਿਰ ਆਪਣੇ ਤੇ ਜਿੱਲਤ ਢੋਂਦੇ ਤੇ ਅਸੀਂ ਕਰਦੇ ਦਫਨ ਇੱਛਾਵਾਂ ਨੂੰ। ਵੋਟਾਂ ਵੇਲੇ ਭੁੱਲ ਜਾਂਦੇ ਨੇ ਬੇਗਮਪੁਰ ਦੀਆਂ ਰਾਵਾਂ ਨੂੰ। ਰਹਿਬਰ ਸੋਚ ਜਗਾਉਂਦੇ ਤੁਰ ਗਏ, ਜਾਤੀ ਭੇਦ ਮਿਟਾਉਂਦੇ ਤੁਰ ਗਏ, ਆਪਣਾ ਫਰਜ਼ ਨਿਭਾਉਂਦੇ ਤੁਰ ਗਏ, ਭੁੱਲਿਆਂ ਨੂੰ ਰਾਹ ਪਾਉਂਦੇ ਤੁਰ ਗਏ। ਤੁਸੀਂ ਨਹੀਂ ਸਮਝੇ ਬੇਮੁਖ ਹੋ ਕੇ ਚੁਣਿਆ ਗਲਤ ਦਿਸ਼ਾਵਾਂ ਨੂੰ। ਵੋਟਾਂ ਵੇਲੇ ਭੁੱਲ ਜਾਂਦੇ ਓ ਤੁਸੀਂ ਬੇਗਮਪੁਰ ਦੀਆਂ ਰਾਵਾਂ ਨੂੰ।
ਕਿਆ ਬਾਤ।
ਵੋਟ ਦੀ ਕੀਮਤ ਭੁੱਲ ਜਾਂਦੇ ਹੋ, ਨੋਟ ਨਸ਼ੇ ਤੇ ਤੁੱਲ ਜਾਂਦੇ ਹੋ। ਕੌਡੀ ਮੁੱਲ ਪਵਾ ਕੇ ਆਪਣਾ ਧੂੜ ਮਿੱਟੀ ਵਿੱਚ ਰੁਲ ਜਾਂਦੇ ਹੋ। ਧਰਨੇ ਲਾ ਕੇ ਹੱਕ ਮੰਗਦੇ ਹੋ, ਤੁਸੀਂ ਧਰਨੇ ਲਾ ਕੇ ਹੱਕ ਮੰਗਦੇ ਹੋ, ਸਿਰ ਤੇ ਬਿਠਾ ਕੇ ਕਾਵਾਂ ਨੂੰ।
ਕਿਆ ਬਾਤ!
ਵੋਟਾਂ ਵੇਲੇ ਭੁੱਲ ਜਾਂਦੇ ਹੋ ਬੇਗਮਪੁਰ ਦੀਆਂ ਰਾਵਾਂ ਨੂੰ। ਮਜ਼ਹਬ ਦੀਆਂ ਨਹੀਂ ਮਾਰਾਂ ਹੁੰਦੀਆਂ, ਧਰਮ ਦੀਆਂ ਨਹੀਂ ਖਾਰਾਂ ਹੁੰਦੀਆਂ। ਸ਼ਾਮ ਜਿਨ੍ਹਾਂ ਦੀਆਂ ਸੈਂਟਰ ਦੇ ਵਿੱਚ ਆਪਣੀਆਂ ਸਰਕਾਰਾਂ ਹੁੰਦੀਆਂ। ਪਿੰਡ ਸਰਗੁੰਦੀ ਵਾਲਿਆ, ਪੜ੍ਹ ਕੇ ਤੇ ਕੁਝ ਅਮਲ ਕਰੋ ਸਿੱਖਿਆਵਾਂ ਨੂੰ। ਤੁਸੀਂ ਵੋਟਾਂ ਵੇਲੇ ਭੁੱਲ ਜਾਂਦੇ ਹੋ ਬੇਗਮਪੁਰ ਦੀਆਂ ਰਾਵਾਂ ਨੂੰ। ਵੋਟਾਂ ਵੇਲੇ ਭੁੱਲ ਜਾਂਦੇ ਹੋ ਬੇਗਮਪੁਰ ਦੀਆਂ ਰਾਵਾਂ ਨੂੰ।
ਕਿਆ ਬਾਤ ਹੈ! ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਤੁਸੀਂ ਇਸ ਮਿਸ਼ਨਰੀ ਗੀਤ ਨੂੰ, ਸਤਿਗੁਰੂ ਰਵਿਦਾਸ ਮਹਾਰਾਜ ਦੇ ਕਨਸੈਪਟ ਬੇਗਮਪੁਰੇ ਨੂੰ ਤੁਸੀਂ ਚਿੱਤਰਿਆ। ਸ਼ਾਮ ਸਰਗੁੰਦੀ ਜੀ, ਬਹੁਤ ਅੱਛਾ ਲੱਗਾ। ਦਿਲ ਤਾਂ ਨਹੀਂ ਕਰਦਾ ਤੁਹਾਡੇ ਕੋਲ ਵਿਦਾ ਲੈਣ ਨੂੰ, ਪਰ ਸਮਾਂ ਜਿਹੜਾ ਇਜਾਜ਼ਤ ਨਹੀਂ ਦੇ ਰਿਹਾ, ਕਿਉਂਕਿ ਤੁਸੀਂ ਅੱਜ ਇੱਕ ਬਹੁਤ ਵੱਡੇ ਭਾਸ਼ਾ ਵਿਭਾਗ ਪੰਜਾਬ ਦੇ ਵੱਲੋਂ ਇੱਕ ਜੋ ਪ੍ਰੋਗਰਾਮ ਉਲੀਕਿਆ, ਉੱਥੇ ਜਾਣਾ ਹੈ। ਸੋ ਤੁਹਾਨੂੰ ਇਸ ਸਟੂਡੀਓ ਵਿੱਚ ਆ ਕੇ ਕਿਸ ਤਰ੍ਹਾਂ ਲੱਗਾ ਸਰ?
ਸਭ ਤੋਂ ਪਹਿਲਾਂ ਜੀ ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦੀ ਹਾਂ POSU-NAMA ਚੈਨਲ ਦਾ, ਕਿ ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ ਤੇ ਐਡਾ ਵੱਡਾ ਮਾਣ ਦਿੱਤਾ, ਤੇ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ, ਤੇ ਬਹੁਤ ਚੰਗਾ ਲੱਗ ਰਿਹਾ ਕਿਉਂਕਿ ਤੁਸੀਂ ਬਹੁਤ ਵੱਡਾ ਮਾਣ ਸਨਮਾਨ ਕੀਤਾ ਸਾਡਾ। Thank you, ਮਿਹਰਬਾਨੀ।
Thank you very much ਸ਼ਾਮ ਜੀ, ਬਹੁਤ ਬਹੁਤ।
ਜੈ ਭੀਮ, ਜੈ ਭਾਰਤ।
ਜੈ ਭਾਰਤ। ਸੋ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਯਾਨੀ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਜੈ ਭੀਮ, ਜੈ ਭਾਰਤ।